ਕਿਉਂਕਿ ਵੱਖਰਾ ਹੋ ਕੇ ਜੇਕਰ ਤੂੰ ਨਾ ਲਿਖਿਆ ਦੁਨੀਆ ਤੋਂ, ਜੇ ਸਰਤਾਜ ਨਾ ਤੂੰ ਵੱਖ ਹੋ ਕੇ ਦਿਖਿਆ ਦੁਨੀਆ ਤੋਂ, ਤਾਂ ਸ਼ਾਇਰੀ ਤੇਰੀ ਨਵੇਂ ਦੌਰ ਦੀ ਮੋਢੀ ਨਹੀਂ ਹੋਣੀ। ਹਸਤੀ ਵਧ ਤਾਂ ਜਾਵੇਗੀ ਪਰ ਓਡੀ ਨਹੀਂ ਹੋਣੀ।
So it's a very important point ਕਿ ਸਾਡਾ ਜੀਵਨ ਸਾਥੀ ਹੋਣਾ ਜ਼ਰੂਰੀ ਹੈ ਜੇ ਅਸੀਂ ਅਲੱਗ ਰਾਹ ਤੇ ਤੁਰਨਾ ਚਾਹੁੰਦੇ ਹਾਂ।
ਦੁਬਾਰਾ ਸਵਾਲ ਕਰਿਓ ਜੀ।
ਲੇਕਿਨ ਲੋਕ ਹਮੇਸ਼ਾ ਕਹਿੰਦੇ, ਯਾਰ, ਤੇਰੇ ਨਾਲ ਕਿਸੇ ਨੇ ਟਿਕਣਾ ਨਹੀਂ ਹੈਗਾ ਕਿਉਂਕਿ ਤੂੰ ਅਲੱਗ ਹੀ ਸੋਚ ਦਾ ਬੰਦਾ, ਜੋ ਕਿ ਵਾਕਈ ਹੀ ਅਗਰ ਅਲੱਗ ਰਾਹ ਤੇ ਤੁਰਨਾ ਹੈ ਤੇ ਸਾਨੂੰ ਆਪਣਾ ਜੀਵਨ ਸਾਥੀ ਵੀ ਛੱਡਣਾ ਪੈਂਦਾ।
ਇਹ ਜ਼ਰੂਰੀ ਨਹੀਂ ਹੈਗਾ, ਪਰ ਕਾਮਨ ਫਿਨੋਮੀਨਾ, ਜਿੱਦਾਂ ਇਸ ਤੋਂ ਪਹਿਲਾਂ ਮੈਂ ਕੋਰਿਲੇਟਿਵਿਟੀ ਦੱਸ ਦਿੰਦਾ, ਸ਼ਾਇਰ ਦੀ ਇਹ ਸੀਗੀ ਕਿ ਅੱਛਾ, ਜਿਨ੍ਹਾਂ ਦੇ ਦਿਲ ਟੁੱਟਦੇ ਆ, ਉਹੀ ਸ਼ਾਇਰ ਬਣਦੇ ਆ। ਮੈਨੂੰ ਹਜ਼ਾਰ ਵਾਰੀ, ਅਸੀਂ ਸਾਰੀ ਪ੍ਰਮੋਸ਼ਨ ਦੇ ਵਿੱਚ ਮੈਂ ਤਾਂ ਇਸੇ ਸਵਾਲ ਦਾ ਜਵਾਬ ਦਿੰਦਾ ਰਿਹਾ ਸਿਰਫ, ਕਿਉਂਕਿ ਜਿਹੜੀ ਚੀਜ਼ ਬਹੁਤਾਤ 'ਚ ਹੁੰਦੀ ਆ, ਉਹ ਜਨਰਲਾਈਜ਼ ਕੀਤੀ ਜਾਂਦੀ ਆ। ਸ਼ਾਇਰ ਦੇ ਬਾਰੇ ਇਹ ਸੀਗਾ ਕਿ ਅੱਛਾ ਯਾਰ, ਦਿਲ ਟੁੱਟਣ ਨਾਲ ਹੀ ਸ਼ਾਇਰ ਬਣਦੇ ਆ। ਮੈਂ ਕਿਹਾ ਸੀਗਾ ਕਿ ਯਾਰ, ਕਿ ਜਿੱਦਣ ਤੁਸੀਂ ਜਿਹਨਾਂ ਤੁਹਾਡੇ ਨਾਲ ਮਹਿਬੂਬ ਜਿਹੜਾ ਤੁਹਾਨੂੰ ਚੰਗਾ ਲੱਗਾ ਸੀ, ਜਿੱਦਣ ਉਹਦੀਆਂ ਤੁਸੀਂ ਅੱਖਾਂ ਦੇਖੀਆਂ ਸੀ, ਤੁਸੀਂ ਤਾਂ ਉਦਣ ਹੀ ਸ਼ਾਇਰ ਹੋ ਗਏ ਸੀ। ਉਸ ਤੋਂ ਬਾਅਦ ਉਹ ਤੁਹਾਡੇ ਨਾਲ ਲੱਗ ਗਈ, ਫੇਰ ਟੁੱਟੀ। ਤੁਸੀਂ ਬਿਰਹਾ ਦੇ ਸ਼ਾਇਰ ਟੁੱਟਣ ਨਾਲ ਹੋ ਸਕਦੇ ਆ, ਪਰ ਮੁਹੱਬਤ ਦੇ ਸ਼ਾਇਰ, ਖੂਬਸੂਰਤੀ ਦੇ ਸ਼ਾਇਰ ਤਾਂ ਤੁਸੀਂ ਪਹਿਲੇ ਦਿਨ ਹੀ ਹੋ ਜਾਂਦੇ ਆ। ਦੂਸਰੀ ਉਹੀ ਗੱਲ ਮੈਂ ਰੈਲੇਵੈਂਸੀ ਇੱਥੇ ਦੱਸਦਾ, ਇਹ ਜ਼ਿਆਦਾਤਰ ਤੁਸੀਂ ਜਦੋਂ ਬਾਇਓਗ੍ਰਾਫੀਜ਼ ਬਣਦੀਆਂ ਨੇ, ਉਹ ਬੜੇ ਅਲੱਗਾ ਬੰਦਿਆਂ ਦੀਆਂ ਬਣਦੀਆਂ ਨੇ। ਤੁਸੀਂ ਉਹਨਾਂ ਦੀ ਜੇਕਰ ਪਰਸਨਲ ਲਾਈਫ ਦੇਖੋ, ਬੜੀ ਡਿਸਟੋਰਟਡ ਹੁੰਦੀ ਹੈ, ਪਰ ਕੋਈ ਇੱਕ ਪਰਸਨ ਹੁੰਦਾ ਜਿਹੜਾ ਉਹਨੂੰ ਜੈਨੂਇਨਲੀ ਸਮਝਦਾ ਹੁੰਦਾ, ਜਾਂ ਉਹਦੀ ਮਾਂ ਹੋ ਸਕਦੀ, ਪਿਓ ਹੋ ਸਕਦਾ, ਭਰਾ ਹੋ ਸਕਦੀ, ਭੈਣ ਹੋ ਸਕਦੀ, ਵਾਈਫ ਹੋ ਸਕਦੀ, ਬੱਚਾ ਹੋ ਸਕਦਾ, ਵਟਐਵਰ। ਉਹਨੂੰ ਪਤਾ ਹੁੰਦਾ ਕਿ ਯਾਰ ਇਹ ਜੋ ਕਹਿ ਰਿਹਾ, ਤੇ ਉਹਦਾ ਜਦੋਂ ਉਹਨੂੰ ਦੂਜਾ ਪਹੀਆ ਮਿਲ ਜਾਂਦਾ ਨਾ, ਤੇ ਉਹ ਸਾਈਕਲ ਬਣ ਜਾਂਦਾ, ਤੇ ਫਿਰ ਜਦੋਂ ਉਹਨੂੰ ਪੈਡਲ ਵੱਜਣੇ ਸ਼ੁਰੂ ਹੁੰਦੇ ਆ, ਤੇ ਫਿਰ ਉਹ ਬੜੀ ਦੂਰ ਤੱਕ ਜਾਂਦੇ ਆ। ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਆ। ਇਨੀਸ਼ੀਅਲ ਸਟੇਜ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਤੁਸੀਂ ਆਮ ਬੰਦੇ ਨੂੰ ਤੁਸੀਂ ਕੋਈ ਮੁੰਡਾ ਲੱਭੋਗੇ, ਤੁਹਾਨੂੰ ਲੱਗੂਗਾ ਕਿ ਆਹ ਆਹ ਗੁਣ ਹੋਣੇ ਚਾਹੀਦੇ ਆ, ਜੇ ਨਹੀਂ ਹੈਗੇ ਤੇ ਨੋ, ਇਹ ਮੇਰੇ ਵਰਗਾ ਨਹੀਂ। ਪਰ ਜੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਨੇੜੇ ਹੋ ਕੇ ਉਹਦੀ importance for society and universe and cosmos ਜਾਂ ਵਟਐਵਰ ਤੁਹਾਨੂੰ ਲੱਗਦਾ, ਜਿਹੜੀਆਂ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਐਰਿਸਟੋਟਲ ਦੀ ਹੋਊਗੀ ਜਾਂ ਸੋਕਰੇਟਿਸ ਦੀ ਹੋਊਗੀ, ਪਲੈਟੋ ਦੀ ਹੋਊਗੀ, ਜਿੰਨੇ ਵੀ ਉਹ ਹੋਏ ਆ ਲੋਕ, ਜੇਕਰ ਉਹਨਾਂ ਦੇ ਸਾਥੀ ਇਹ ਗੱਲ ਨਾ ਸਮਝਦੇ, ਤੁਹਾਨੂੰ ਲੱਗਦਾ ਉਹ ਅੱਜ ਇੱਥੇ ਉਹਨਾਂ ਦਾ ਨਾਂ ਜ਼ਿਕਰ ਹੁੰਦਾ? ਸੋ ਇਸ ਕਰਕੇ ਉਹਨਾਂ ਦੀ ਹਮਾਇਤ ਕਰਨ ਵਾਲੇ ਵੀ ਓਨੇ ਹੀ ਜ਼ਰੂਰੀ ਹੁੰਦੇ ਆ। ਸੋ ਇਹ ਦੁਆ ਸਾਨੂੰ ਕਰਨੀ ਚਾਹੀਦੀ ਕਿ ਇਹੋ ਜਿਹੇ ਬੰਦੇ ਨੂੰ ਉਹੋ ਜਿਹਾ ਸਾਥੀ ਵੀ ਮਿਲ ਜੇ, ਕਿਉਂਕਿ ਵੱਖਰਾ ਹੋ ਕੇ ਜੇਕਰ ਤੂੰ ਨਾ ਲਿਖਿਆ ਦੁਨੀਆ ਤੋਂ, ਜੇ ਸਰਤਾਜ ਨਾ ਤੂੰ ਵੱਖ ਹੋ ਕੇ ਦਿਖਿਆ ਦੁਨੀਆ ਤੋਂ, ਤਾਂ ਸ਼ਾਇਰੀ ਤੇਰੀ ਨਵੇਂ ਦੌਰ ਦੀ ਮੋਢੀ ਨਹੀਂ ਹੋਣੀ। ਹਸਤੀ ਵਧ ਤਾਂ ਜਾਵੇਗੀ ਪਰ ਓਡੀ ਨਹੀਂ ਹੋਣੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।